ਸਤਿ ਸ਼੍ਰੀ ਅਕਾਲ ਜੀ, ਮੈਂ ਹੌਬੀ ਧਾਲੀਵਾਲ ਔਰ ਅੱਜ ਆਇਆ ਮੈਂ ਭਰੋਵਾਲ ਪਿੰਡ, ਭਰੋਵਾਲ ਭਰੋਵਾਲ ਕਲਾਂ।
ਭਰੋਵਾਲ ਕਲਾਂ। Police public school.
Police public school, DAV police public school ਦੇ ਵਿੱਚ, ਐਂਡ ਸਟਾਫ ਸਾਡੇ ਨਾਲ ਹੈ ਵੀਰ ਆਗਿਆਪਾਲ ਸਿੰਘ ਜੀ। ਇਹਨਾਂ ਨੇ ਹਰ ਸਾਲ ਤਹੱਈਆ ਕੀਤਾ ਕਿ ਇਹ ਅੱਜ ਦੇ ਦਿਨ 17 ਤਰੀਕ ਨੂੰ, 17 ਅਗਸਤ ਨੂੰ ਹਰ ਸਾਲ ਬਹੁਤ ਸਾਰੇ ਬੂਟੇ ਲਾਉਂਦੇ ਨੇ। ਐਤਕੀਂ ਇਹ ਸਕੂਲ ਚੁਣਿਆ ਗਿਆ, ਅਸੀਂ ਪਲਾਂਟੇਸ਼ਨ ਕੀਤੀ ਹੈ ਔਰ ਮੈਂ ਇਹੀ ਕਹੂੰਗਾ ਹਰ ਇੱਕ ਨੂੰ ਕਿ ਜਿੰਨੇ ਵੀ ਹੋ ਸਕਣ ਬੂਟੇ ਲਾਓ, ਵਾਤਾਵਰਨ ਬਚਾਓ, ਪੰਜਾਬ ਬਚਾਓ, ਆਉਣ ਵਾਲੀਆਂ ਨਸਲਾਂ ਬਚਾਓ, ਪਾਣੀ ਬਚਾਓ, ਬਰਸਾਤ ਪਵਾਓ, ਜਿਉਂਦੇ ਵਸਦੇ ਰਹੋ।
ਅੱਜ ਸਰਦਾਰ ਆਗਿਆਪਾਲ ਸਿੰਘ ਸਮੇਤ ਪਰਿਵਾਰ ਨੇ ਆਪਣੇ ਪਿਤਾ ਜੀ ਸਰਦਾਰ ਸਰਦਾਰ ਸਿੰਘ ਅਰਨੇਜਾ ਦੀ 36ਵੀਂ ਬਰਸੀ ਉੱਤੇ ਇੱਕ ਨਵੇਂ ਕਿਸਮ ਦੇ ਨਾਲ ਬਰਸੀ ਮਨਾਉਣ ਦਾ ਉਪਰਾਲਾ ਕੀਤਾ ਹੈ। ਇਸ ਉਪਰਾਲੇ ਅਧੀਨ ਉਹਨਾਂ ਨੇ 1000 ਦਰਖਤ ਇਸ ਪੁਲਿਸ ਪਬਲਿਕ ਸਕੂਲ ਦੇ ਗਰਾਊਂਡ ਦੇ ਵਿੱਚ ਲਗਾਉਣ ਦੀ ਹਿੰਮਤ ਕੀਤੀ ਹੈ। ਉਹ ਬੂਟੇ ਲੱਗ ਰਹੇ ਨੇ ਤੇ ਉਸ ਦੇ ਨਾਲ ਨਾਲ ਉਹਨਾਂ ਨੇ ਸਕੂਲ ਦੀ ਪ੍ਰੋਗਰੈਸ ਵਾਸਤੇ ਪਰਿਵਾਰ ਵੱਲੋਂ 5 ਲੱਖ ਰੁਪਏ ਦਾ ਦਾਨ ਵੀ ਦਿੱਤੇ ਹਨ। ਸਕੂਲ ਮੈਨੇਜਮੈਂਟ ਵੱਲੋਂ ਮੈਂ ਬਤੌਰ ਚੇਅਰਮੈਨ ਭਰੋਵਾਲ ਟਰਸਟ, ਮੈਂ ਆਗਿਆਪਾਲ ਸਿੰਘ ਦਾ ਤੇ ਉਹਨਾਂ ਦੇ ਸਾਰੇ ਪਰਿਵਾਰ ਦਾ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਤੇ ਮੈਂ ਸਮਝਦਾ ਕਿ ਇਹ ਬੂਟੇ ਅੱਜ ਲਗਾਏ ਹਨ, ਬੜੀ ਜਲਦੀ ਇਹ ਬੂਟੇ ਵੱਡੇ ਹੋਣਗੇ ਔਰ ਸਾਨੂੰ ਸਮਾਜ ਨੂੰ ਇਹਨਾਂ ਦਾ ਜੋ ਫਾਇਦਾ ਹੋਣਾ ਹੈ, ਉਹ ਪੂਰਾ ਭਰਪੂਰ ਫਾਇਦਾ ਹੋਏਗਾ। ਧੰਨਵਾਦ ਇਹਨਾਂ ਦਾ, ਸਾਰੇ ਪਰਿਵਾਰ ਦਾ। ਜੈ ਹਿੰਦ।